ਜੋ ਦੋ ਹਜ਼ਾਰ ਬਾਈ ਚ ਪਹਿਲੀ ਵਾਰ Punjab University ਦੀਆਂ ਚੋਣਾਂ ਲੜੀਆਂ ਤੇ ਪਹਿਲੀ ਵਾਰ ਹੀ ਦੋ ਹਜ਼ਾਰ ਬਾਈ ਚ Aam Admi Parti ਦਾ ਸੀ ਵਾਈ ਐਸ ਐਸ ਛਾਤਰ ਯੁਵਾ ਸੰਘਰਸ਼ ਸਮਿਤੀ ਉਹ ਇਲੈਕਸ਼ਨ ਲੜਿਆ ਤੇ ਜਿੱਤਿਆ। ਤਮਾਮ ਇਤਿਹਾਸਿਕ ਕੰਮ Punjab University ਚ ਕਰਵਾਏ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੇ ਸੁਪਨਾ ਹੈ, ਕਿਵੇਂ ਨੌਜਵਾਨਾਂ ਨੂੰ ਵਧੀਆ ਐਜੂਕੇਸ਼ਨ ਦਈਏ। ਸਾਡੀ ਕੌਂਸਲ ਨੇ ਵੀ ਜਿੱਤ ਕੇ ਉਸੇ ਮੁੱਦੇ ਤੇ ਕੰਮ ਕੀਤਾ, ਬੱਚਿਆਂ ਦੇ ਵੈਲਫੇਅਰ ਲਈ ਕੰਮ ਕੀਤਾ। ਚਾਹੇ ਅਸੀਂ ਇੱਕ ਇਤਿਹਾਸਿਕ ਫੈਸਲਾ ਕੀਤਾ ਸੀ, ਦੋ ਨਵੇਂ ਹੋਸਟਲ ਅਪਰੂਵ ਕਰਾ ਲਏ, ਤਕਰੀਬਨ ਉਹ ਹੋਸਟਲ ਦਾ ਨਕਸ਼ਾ ਪਾਸ ਹੋਣ ਨੂੰ ਰਹਿੰਦਾ, ਸਾਡੇ ਵੱਲੋਂ ਗ੍ਰਾਂਟ ਵੀ ਜਾਰੀ ਹੋ ਗਈ ਵੀ ਹੈ ਪੰਜਾਬ ਸਰਕਾਰ ਵੱਲੋਂ। ਇਹ ਕੰਮ ਅੱਜ ਤੱਕ ਕਈ ਆਰਗੇਨਾਈਜੇਸ਼ਨਾਂ ਲੜੀਆਂ, ਪੋਲੀਟੀਕਲ ਆਰਗੇਨਾਈਜੇਸ਼ਨਾਂ ਲੜੀਆਂ, ਪਰ ਇਦਾਂ ਦਾ ਕੋਈ ਇਤਿਹਾਸਿਕ ਕੰਮ ਨਹੀਂ ਕਰਿਆ। ਉਹ ਸੀ ਵਾਈ ਐਸ ਐਸ ਨੇ ਕਰਕੇ ਦਿਖਾਇਆ, ਕੁੜੀਆਂ ਤੇ ਮੁੰਡਿਆਂ ਦੇ ਹੋਸਟਲ ਅਪਰੂਵ ਕਰਾਏ। ਅੱਜ ਫੇਰ ਇੱਕ ਵਾਰ ਦੋ ਹਜ਼ਾਰ ਚੌਵੀ ਦੀਆਂ ਸਟੂਡੈਂਟ ਕੌਂਸਲ ਇਲੈਕਸ਼ਨਾਂ ਪੰਜ ਤਰੀਕ ਨੂੰ ਹੋਣ ਜਾ ਰਹੀਆਂ। ਸਾਡੇ ਨਾਲ ਸਾਡੇ ਯੂਥ ਦੇ ਪੰਜਾਬ ਦੇ ਪ੍ਰਧਾਨ ਤੇ ਸਾਡੇ ਸੀ ਵਾਈ ਐਸ ਐਸ ਦੇ ਇੰਚਾਰਜ ਮਨਜਿੰਦਰ ਲਾਲਪੁਰਾ ਜੀ ਮੇਰੇ ਨਾਲ ਬੈਠੇ ਆ ਜੀ, ਤੇ ਨਾਲ ਪ੍ਰਿੰਸ ਚੌਧਰੀ ਤੇ ਨਾਲ ਜੋਨੀ ਜੀ, ਮਨਜੋਤ ਪੱਡਾ ਜੀ, ਮੇਰੇ ਨਾਲ ਇੰਦਰਜੀਤ ਮਾਨ ਚੇਅਰਮੈਨ ਜੀ ਖਾਦੀ ਬੋਰਡ, ਸੁਖੀ ਜੀ, ਮਨਕੀਰਤ, ਤਰੁਣ ਤੁੰਬੀ ਜੀ, ਵੀਰਜੋਤ ਤੇ ਨਾਲ ਸਾਡੇ ਲਾਸਟ ਈਅਰ ਦਿਵਿਆਂਸ਼ ਠਾਕੁਰ ਜੀ ਜੋ ਇਲੈਕਸ਼ਨ ਲੜੇ ਸੀ ਸਾਡੇ ਬੜੇ ਵਧੀਆ ਤਰੀਕੇ ਨਾਲ, ਉਦੋਂ ਇਹਨਾਂ ਨਾਲ ਇਲੈਕਸ਼ਨ ਲੜਿਆ ਸੀ, ਪਰ ਕੁਝ ਮਾਰਜਨ ਨਾਲ ਅਸੀਂ ਉਹ ਇਲੈਕਸ਼ਨ ਨਹੀਂ ਜਿੱਤ ਸਕੇ। ਉਹ ਲਗਾਤਾਰ ਇਹ ਸਾਰੀ ਟੀਮ ਕੰਮ ਕਰਦੀ ਆ ਰਹੀ ਹੈ। ਨਾਲ ਸਾਡੇ ਸੀਨੀਅਰ ਸੀ ਵਾਈ ਐਸ ਐਸ ਮਹਿਕ ਗਿੱਲ ਜੀ ਲੀਡਰ ਸਾਡੇ, ਸਾਡੇ ਨਿੱਜਰ ਜੀ, ਗੁਰਜੰਟ ਜੀ ਤੇ ਨਾਲ ਜਸ਼ਨ ਕੰਬੋਜ ਜੀ, ਇਹ ਸਟੂਡੈਂਟ ਕੌਂਸਲ ਦੇ ਵੀ ਪ੍ਰਧਾਨ ਰਹੇ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ, ਤੇ ਨਾਲ ਸਾਡੇ ਜੱਜ ਸਾਹਿਬ, ਇਹ ਵੀ ਸੀਨੀਅਰ ਸਾਡੇ ਸੀ ਵਾਈ ਐਸ ਐਸ ਦੀ ਸਾਰੀ ਸਾਡੀ ਇਹ ਲੀਡਰਸ਼ਿਪ ਤੇ ਬਾਕੀ ਲੀਡਰਸ਼ਿਪ ਯੂਨੀਵਰਸਿਟੀ 'ਚ ਵੀ ਐਕਟੀਵਿਟੀ ਕਰ ਰਹੀ ਹੈ, ਕੰਮ ਕਰ ਰਹੀ ਹੈ। ਤੇ ਹੁਣ ਮੈਂ ਕਹੂੰਗਾ ਅੱਗੇ ਸਾਡੇ ਜੋ ਸੀ ਵਾਈ ਐਸ ਐਸ ਦੇ ਇੰਚਾਰਜ ਹੈ ਮਨਜਿੰਦਰ ਲਾਲਪੁਰਾ ਜੀ, ਉਹ ਤੁਹਾਡੇ ਨਾਲ ਅੱਗੇ ਗੱਲ ਸ਼ੁਰੂ ਕਰ।
ਅ, ਮੇਰੇ ਵੱਲੋਂ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਅ, ਸਮਾਂ ਜਿਹੜਾ ਸਾਨੂੰ ਦਿੱਤਾ। ਅੱਜ ਦਾ ਸਾਡਾ ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਅਸੀਂ ਇਹ ਵਿਦਿਆਰਥੀ ਕੌਂਸਲ ਦੀਆਂ ਜਿਹੜੀਆਂ ਚੋਣਾਂ ਨੇ, ਉਹਦੇ ਵਿੱਚ ਆਪਣਾ ਕੈਂਡੀਡੇਟ ਜਿਹੜਾ ਉਹ ਅਨਾਉਂਸ ਕਰਨ ਜਾ ਰਹੇ ਹਾਂ। ਵਿਦਿਆਰਥੀ ਵਿੰਗ ਹਮੇਸ਼ਾ ਅ, ਜਿਹੜਾ ਵਿਦਿਆਰਥੀਆਂ ਨੂੰ ਜਿਹੜੀਆਂ ਕੋਈ ਚਿੰਤਾਵਾਂ, ਕੋਈ ਮੁਸ਼ਕਲਾਂ ਉਹਨਾਂ ਨੂੰ ਲੈ ਕੇ ਯੂਨੀਵਰਸਿਟੀ ਦੇ ਵਿੱਚ ਆਉਂਦੀਆਂ ਨੇ, ਉਹਦੇ ਤੇ ਹਮੇਸ਼ਾ ਕੰਮ ਕਰਦਾ ਹੈ। ਬੜੀਆਂ ਇਹ ਅਹਿਮ ਚੋਣਾਂ ਨੇ ਜਿਹਦੇ ਰਾਹੀਂ ਆਪਾਂ ਪ੍ਰਧਾਨ ਬਣਾ ਕੇ ਜਿਹੜਾ ਵਿਦਿਆਰਥੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਅ, ਹੱਲ ਕਰ ਸਕਦੇ ਹਾਂ। ਸੋ ਅੱਜ ਅਸੀਂ ਜਿੰਨੀ ਟੀਮ ਦਾ ਨਾਮ ਮੇਰੇ ਵੀਰ ਪ੍ਰਮਿੰਦਰ ਸਿੰਘ ਗੋਲਡੀ ਨੇ ਲਿਆ ਹੈ, ਸਾਰੀ ਟੀਮ ਨੇ ਰਲ ਕੇ ਇਹ ਡਿਸਾਈਡ ਕੀਤਾ ਹੈ ਕਿ ਇਸ ਵਾਰ ਸੀ ਵਾਈ ਐਸ ਐਸ ਵੱਲੋਂ ਜਿਹੜਾ Aam Admi Parti ਦਾ ਅ, ਵਿੰਗ ਹੈ, ਵਿਦਿਆਰਥੀ ਵਿੰਗ ਹੈ, ਉਹਦੇ ਵੱਲੋਂ ਪ੍ਰਿੰਸ ਚੌਧਰੀ ਸਾਡੇ ਕੈਂਡੀਡੇਟ ਹੋਣਗੇ ਤੇ ਅਸੀਂ ਵੱਡੀ ਲੀਡ ਦੇ ਨਾਲ ਸਾਡੇ ਸਾਰੇ ਸਾਥੀ ਜਿਹੜੇ ਉਹ ਜਿਤਾਉਣਗੇ। ਵਿਦਿਆਰਥੀਆਂ ਨੂੰ ਵੀ ਅਪੀਲ ਹੈ ਕਿ Aam Admi Parti ਦਾ ਵਿਦਿਆਰਥੀ ਵਿੰਗ ਬਹੁਤ ਹੀ ਵਧੀਆ ਵਿੰਗ ਹੈ ਤੇ ਇਸ ਵਾਰ ਪ੍ਰਿੰਸ ਚੌਧਰੀ ਨੂੰ ਵੱਡੀ ਲੀਡ ਦੇ ਨਾਲ ਤੁਸੀਂ ਇੱਥੋਂ ਜਿਹੜਾ ਪ੍ਰੈਜ਼ੀਡੈਂਟ ਬਣਾਓ। ਸਾਡਾ ਜਿਹੜਾ ਉਮੀਦਵਾਰ ਹੈ, ਇਹਦੇ ਵਿੱਚ ਬਹੁਤ ਖੂਬੀਆਂ ਨੇ। ਹਮੇਸ਼ਾ ਇੱਕ ਜਿਹੜਾ ਭਾਵੁਕ ਬੰਦਾ ਹੁੰਦਾ ਹੈ, ਉਹ ਵਿਦਿਆਰਥੀ ਦੀ ਗੱਲ ਦਿਲੋਂ ਸੁਣਦਾ ਹੈ। ਇੱਕ ਭਾਵੁਕ ਬੰਦਾ ਵੀ ਹੈ, ਇੱਕ ਤਾਕਤਵਰ ਬੰਦਾ ਵੀ ਹੈ ਤੇ ਪਿਛਲੇ ਸਾਲ ਲੰਮਾ ਸਮਾਂ ਇਹਨੂੰ ਯੂਨੀਵਰਸਿਟੀ ਦੇ ਵਿੱਚ ਹੋਇਆ ਤੇ ਇਹਨੇ ਬੜੇ ਲੋਕਾਂ ਤੇ ਅ, ਬੜੇ ਜਿਹੜੇ ਵਿਦਿਆਰਥੀ ਆ, ਉਹਨਾਂ ਦੀ ਸੇਵਾ ਦੇ ਵਿੱਚ ਲਗਾਤਾਰ ਜਿਹੜਾ ਉਹ ਹਾਜ਼ਰ ਰਿਹਾ। ਸਾਡਾ ਕੈਂਡੀਡੇਟ ਉੱਥੇ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਹਰੇਕ ਵਿਦਿਆਰਥੀ ਇਹਦਾ ਨਾਮ ਯੂਨੀਵਰਸਿਟੀ ਦੇ ਵਿੱਚ ਜਾਣਦਾ ਹੈ, ਕਿਉਂਕਿ ਇਹਨੇ ਉਹਨਾਂ ਵਿਦਿਆਰਥੀਆਂ ਦੀ ਹਰ ਵੇਲੇ ਦਿਨ ਰਾਤ ਜਿਹੜੀ ਹੈ ਉਹ ਬਾਂਹ ਫੜੀ ਹੈ। ਮੇਰੀ ਸਮੁੱਚੀ ਟੀਮ ਜਿੰਨੀ ਸੀ ਵਾਈ ਐਸ ਐਸ ਦੀ ਹੈਗੀ ਹੈ, ਇਹ ਸਾਰੀ ਅ, ਇਸ ਵਾਰ ਅ, ਜਿਹੜਾ ਪੂਰਾ ਜ਼ੋਰ ਲਾ ਕੇ ਆਪਣੇ ਵਿਦਿਆਰਥੀਆਂ ਦੇ ਵਿੱਚ ਕੰਪੇਨ ਕਰਕੇ ਤੇ ਪ੍ਰਿੰਸ ਚੌਧਰੀ ਨੂੰ ਅਸੀਂ ਪ੍ਰੈਜ਼ੀਡੈਂਟ ਜਿਹੜਾ ਉਹ ਬਣਾਵਾਂਗੇ।
ਸਿੰਗਲ ਪੋਸਟ
ਆ ਇੱਕੋ ਸੀਟ ਤੇ ਅਸੀਂ ਲੜ ਰਹੇ ਹਾਂ। ਤਾਂ ਮੈਂ ਤੁਹਾਨੂੰ ਅ, ਇਹ ਵੀ ਦੱਸਣਾ ਚਾਹੁੰਦਾ ਕਿ ਅਗਲੀ ਵਾਰ ਅਗਲੀ ਵਾਰ ਸੀ ਵਾਈ ਐਸ ਐਸ ਚਾਰੋਂ ਦੀਆਂ ਚਾਰੋਂ ਸੀਟਾਂ ਜਿਹੜੀਆਂ ਉਹ ਲੜੂਗੀ। ਇਸ ਵਾਰ ਅਸੀਂ ਇੱਕ ਹੀ ਸੀਟ ਤੇ ਲੜ ਰਹੇ ਹਾਂ ਤੇ ਕਿਸੇ ਨਾਲ ਵੀ ਸਾਡਾ ਕੋਈ ਗਠਬੰਧਨ ਨਹੀਂ ਹੈ, ਕਿਸੇ ਨਾਲ ਸਾਡਾ ਕੋਈ ਅਲਾਇੰਸ ਨਹੀਂ ਹੈ।
ਪ੍ਰੈਜ਼ੀਡੈਂਟ ਦੀ ਸੀਟ ਹੈ ਜੀ, ਪ੍ਰੈਜ਼ੀਡੈਂਟ।
ਹਾਂਜੀ, ਪ੍ਰੈਜ਼ੀਡੈਂਟ ਦੀ ਸੀਟ। ਅ, ਹੁਣ ਮੇਰਾ ਕੈਂਡੀਡੇਟ ਸਾਡੇ ਜਿਹੜੇ ਪਾਰਟੀ ਦੇ ਸੀ ਵਾਈ ਐਸ ਐਸ ਦੇ ਪ੍ਰਿੰਸ ਚੌਧਰੀ ਜੀ, ਉਹ ਆਪਣੀ ਗੱਲ ਰੱਖਣਗੇ।
ਸਟੂਡੈਂਟ
ਤੁਸੀਂ ਇੱਧਰ
ਇੱਧਰ ਨੂੰ ਇੱਧਰ ਨੂੰ ਖਿਸਕਾ ਲਓ ਨਾ, ਨਾ ਬੈਠੇ ਰਹੋ।
ਕੋਈ ਨਹੀਂ।
ਸੋ ਪਹਿਲਾਂ ਤਾਂ ਮੈਂ ਧੰਨ ਧੰਨਵਾਦ ਕਰਦਾ ਸਾਡੀ ਸਮੁੱਚੀ ਮੀਡੀਆ ਟੀਮ ਦਾ ਤੇ ਸਾਡੇ ਜਿਹੜੇ ਸੀਨੀਅਰ ਆਗੂ ਨੇ, ਸੀ ਵਾਈ ਐਸ ਐਸ ਦੀ ਸਾਰੀ ਟੀਮ ਹੈ, ਮੈਨੂੰ ਇਹ ਮੌਕਾ ਦਿੱਤਾ, ਮੈਨੂੰ ਇਸ ਲਾਇਕ ਸਮਝਿਆ। ਪਹਿਲਾਂ ਤਾਂ ਮੈਂ ਆਪਣੀ ਸਾਰੀ ਟੀਮ ਦਾ, ਸੀ ਵਾਈ ਐਸ ਐਸ ਦੇ ਸੀਨੀਅਰ ਆਗੂਆਂ ਦਾ ਧੰਨਵਾਦ ਕਰਦਾ। ਤੇ ਦੂਜੀ ਗੱਲ, ਕੁਛ ਕੁ ਕਾਰਨਾਂ ਕਰਕੇ ਜਿਹੜਾ ਅਸੀਂ ਲਾਸਟ ਈਅਰ ਯੂਨੀਵਰਸਿਟੀ ਵਿੱਚ ਆਪਣਾ ਇਲੈਕਸ਼ਨ ਸੀਗੇ, ਉਹਨੂੰ ਆਪਣੀ ਸਥਿਤੀ ਤੇ ਨਹੀਂ ਪਹੁੰਚਾ ਸਕੇ ਸੀਗੇ। ਤੇ ਇਸ ਸਾਲ ਮੈਂ ਵਿਸ਼ਵਾਸ ਜਤਾਨਾ ਕਿ ਇਸ ਸਾਲ ਅਸੀਂ ਜਿਹੜੀਆਂ ਪਿਛਲੇ ਸਾਲ ਦੀਆਂ ਕੁਝ ਕਮੀਆਂ ਸੀਗੀਆਂ, ਉਹ ਸਾਰੀਆਂ ਕਮੀਆਂ ਪੂਰੀਆਂ ਕਰਾਂਗੇ ਤੇ ਵਾਹਿਗੁਰੂ ਜੀ ਦੇ ਮਿਹਰ ਦੇ ਨਾਲ ਐਤਕੀ ਅਸੀਂ ਜ਼ਰੂਰ ਜਿੱਤਣ ਜਾ ਰਹੇ ਹਾਂ ਯੂਨੀਵਰਸਿਟੀ ਦੇ ਵਿੱਚ। ਧੰਨਵਾਦ ਤੁਹਾਡਾ ਸਾਰਿਆਂ।
ਮੁੱਦੇ ਕੀ ਹੋਣਗੇ ਤੁਹਾਡੀ ਕੈਂਡੀਡੇਟ ਦੇ ਵਿੱਚ, ਕੀ ਅਹਿਮ ਮੁੱਦੇ ਹੋਣਗੇ?
ਦੇਖੋ ਜੀ, ਸਭ ਤੋਂ ਇੰਪੋਰਟੈਂਟ ਮੁੱਦੇ ਨੇ, ਜਿਹੜਾ ਸਾਡਾ ਮੇਨ ਮੁੱਦੇ ਨੇ, ਸਟੂਡੈਂਟ ਵੈਲਫੇਅਰ ਆ ਸਭ ਸਭ ਤੋਂ ਵੱਡਾ ਮੁੱਦਾ। ਸਟੂਡੈਂਟਾਂ ਦਾ ਜਿਹੜਾ ਭਲਾ ਹੋਣਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈ, because ਕੋਈ ਨਾ ਕੋਈ ਕਿਤੇ ਨਾ ਕਿਤੇ ਸਾਡੇ ਸਟੂਡੈਂਟ ਮਾਰ ਖਾ ਰਹੇ ਨੇ। ਉਹਨਾਂ ਦੀਆਂ ਫੀਸਾਂ ਵੱਧਦੀਆਂ ਫੀਸਾਂ ਜਿਹੜੇ ਨੇ, ਉਹਨਾਂ ਨੂੰ ਹੋਸਟਲਸ ਦੀਆਂ ਜਿਹੜੀਆਂ ਕਮੀਆਂ ਹੋ ਰਹੀਆਂ ਨੇ, ਤੇ ਜਾਂ ਫਿਰ ਸਟੂਡੈਂਟ ਸਾਡਾ ਕਿਸੇ ਵੀ ਇੱਕ ਇੱਕ ਸਟੂਡੈਂਟ ਦਾ ਜਿਹਦਾ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਇਸ਼ੂ ਆ ਰਿਹਾ, ਉਹ ਇਸ਼ੂ ਸੌਰਟ ਕਰਨ ਦਾ ਸਾਡਾ ਸਭ ਤੋਂ ਵੱਡਾ ਮੁੱਦਾ ਰਹੂਗਾ। ਤੇ ਦੂਜਾ, ਜਲਦੀ ਅਸੀਂ ਆਪਣਾ ਮੈਨੀਫੈਸਟੋ ਵੀ ਜਾਰੀ ਕਰਾਂਗੇ ਤੇ ਉਹ ਮੈਨੀਫੈਸਟੋ ਸਾਡੇ ਮੁੱਦਿਆਂ ਦੇ ਨਾਲ ਆਊਗਾ। ਧੰਨਵਾਦ।